ਦੇਸ਼ ਭਰ ਦੇ ਕਿਸਾਨਾਂ ਦੀਆਂ ਸਾਂਝੀਆਂ ਮੰਗਾਂ ਨੂੰ ਲੈ ਕੇ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਚੱਲਦੇ ਕਿਸਾਨ ਆਗੂਆਂ ਵੱਲੋਂ ਧੂਰੀ ਦੀਆਂ ਵੱਖ-ਵੱਖ ਸੰਸਥਾਵਾਂ ਦੇ ਆਗੂਆਂ ਨਾਲ ਮੀਟਿੰਗ ਕਰਕੇ ਇਸ ਭਾਰਤ ਬੰਦ ਨੂੰ ਕਾਮਯਾਬ ਕਰਨ ਦੀ ਅਪੀਲ ਕੀਤੀ ਗਈ। ਇਸ ਮੀਟਿੰਗ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਵੀ ਕਿਸਾਨ ਆਗੂਆਂ ਨੂੰ ਭਰੋਸਾ ਦਿੱਤਾ ਕਿ ਸੋਲਾਂ ਫਰਵਰੀ ਦਾ ਭਾਰਤ ਬੰਦ ਪੂਰੀ ਤਰ੍ਹਾਂ ਕਾਮਯਾਬ ਰਹੇਗਾ ਅਤੇ ਵੱਖ-ਵੱਖ ਐਸੋਸੀਏਸ਼ਨਾਂ, ਜਥੇਬੰਦੀਆਂ ਇਸ ਬੰਦ ਦਾ ਸਾਥ ਦੇਣਗੀਆਂ। ਕਿਸਾਨ ਆਗੂਆਂ ਦਾ ਕਹਿਣਾ ਸੀ, ਦਿੱਲੀ ਕਿਸਾਨ ਮੋਰਚੇ ਦੇ ਕੁਝ ਮੁੱਦੇ ਹਜੇ ਵੀ ਪੈਂਡਿੰਗ ਪਏ ਹਨ, ਜਿਨ੍ਹਾਂ ਨੂੰ ਮਨਵਾਉਣ ਦੇ ਲਈ ਇਹ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਲਈ ਦੇਸ਼ ਭਰ ਦੇ ਵੱਖ-ਵੱਖ ਟ੍ਰੇਡ ਯੂਨੀਅਨਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਵੱਖ-ਵੱਖ ਸੰਸਥਾਵਾਂ ਦੇ ਆਗੂਆਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕਿ ਇਹ ਭਾਰਤ ਬੰਦ ਪੂਰੀ ਤਰ੍ਹਾਂ ਕਾਮਯਾਬ ਹੋ ਸਕੇ।
ਮੈਂ ਮੇਜਰ ਸਿੰਘ ਪੁੰਨਾਵਾਲ, ਮੈਂਬਰ ਸੰਯੁਕਤ ਕਿਸਾਨ ਮੋਰਚਾ ਪੰਜਾਬ। ਅੱਜ ਅਸੀਂ ਜਿਹੜਾ ਦੇਸ਼ ਦੇ ਜਦੋਂ ਅਸੀਂ ਦਿੱਲੀ ਦੇ ਉਹ ਤਿੰਨ ਮ- ਉਹ ਆਪਣੇ ਕਾਨੂੰਨ ਵਾਪਸ ਕਰਨ ਤੋਂ ਬਾਅਦ ਵਾਪਸ ਆਏ ਸੀਗੇ, ਉਸ ਵੇਲੇ ਸਰਕਾਰ ਨੇ ਨੌਂ ਦਸੰਬਰ ਨੂੰ ਸਾਡੇ ਨਾਲ ਇੱਕ ਲਿਖਤੀ ਵਾਅਦਾ ਕੀਤਾ ਸੀ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਅਸੀਂ ਉਹਨਾਂ ਨੂੰ ਪੂਰੀਆਂ ਕਰਾਂਗੇ। ਤੁਸੀਂ ਤਿੰਨ ਕਾਨੂੰਨ ਰੱਦ ਕਰ ਦਿੱਤੇ, ਬਾਕੀ ਨੂੰ ਆਪਾਂ ਬਾਅਦ ਚ ਵਿਚਾਰ ਲਾਂਗੇ। ਉਹਨਾਂ 'ਚ ਮੇਨ ਸੀਗਾ ਐਮਐਸਪੀ ਦੇ ਉੱਤੇ ਕਾਨੂੰਨੀ ਗਰੰਟੀ ਦੇਣਾ, ਕਿਉਂਕਿ ਸਰਕਾਰ ਐਮਐਸਪੀ ਤਾਂ ਤੇਈ ਕੁ ਮੰਗ ਉਹਦੇ ਉੱਤੇ ਫਸਲਾਂ ਦੇ ਉੱਤੇ ਐਲਾਨ ਕਰਦੀ ਹੈ, ਪਰ ਉਹਨਾਂ ਨੂੰ ਖਰੀਦਿਆ ਪੰਜਾਬ ਦੇ ਵਿੱਚ ਦੋ ਨੂੰ ਹੀ ਜਾਂਦਾ ਹੈਗਾ। ਇਸੇ ਤਰ੍ਹਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਹਾਲ ਹੁੰਦਾ। ਉਹਦੇ ਉੱਤੇ ਕਾਨੂੰਨ ਬਣਾਉਣ ਦੀ ਸਰਕਾਰ ਨੇ ਵਾਅਦਾ ਕੀਤਾ ਸੀਗਾ। ਦੂਸਰਾ ਸੀਗਾ ਬਿਜਲੀ ਬਿੱਲ ਦੋ ਹਜ਼ਾਰ ਵੀਹ, ਜਿਹੜਾ ਸਰਕਾਰ ਪ੍ਰਾਈਵੇਟਾਂ ਨੂੰ ਬਿਜਲੀ ਹੱਥਾਂ 'ਚ ਬਿਜਲੀ ਨੂੰ ਦੇਣ ਜਾ ਰਹੀ ਹੈ। ਉਸ ਵੇਲੇ ਸਾਡੇ ਨਾਲ ਵਾਅਦਾ ਕਰਿਆ ਸੀਗਾ ਵੀ ਕਿਸਾਨਾਂ ਨਾਲ ਔਰ ਬਿਜਲੀ ਖਪਤਕਾਰ ਜਿਹੜੇ ਦੂਸਰਾ ਭਾਈਚਾਰਾ ਸੀ, ਉਹਨਾਂ ਨਾਲ ਗੱਲ ਕਰਨ ਤੋਂ ਬਗੈਰ ਇਹਨੂੰ ਕਾਨੂੰਨ ਨੂੰ ਪਾਸ ਨਹੀਂ ਕਰਾਂਗੇ, ਪਰ ਸਰਕਾਰ ਨੇ ਉਹਨੂੰ ਪਾਰਲੀਮੈਂਟ 'ਚ ਪਾਸ ਕਰਨ ਤੋਂ ਬਾਅਦ ਉਹਨੂੰ ਲਾਗੂ ਕਰਨ ਲੱਗੇ ਹੈਗੇ। ਇਸੇ ਤਰ੍ਹਾਂ ਸੀਗਾ ਤੀਸਰਾ ਵੀ ਜੋ ਲਖੀਮਪੁਰ ਖੀਰੀ ਦੀ ਘਟਨਾ ਵਾਪਰੀ, ਉਹ 'ਚ ਤਿੰਨ ਕਿਸਾਨ ਤੇ ਇੱਕ ਪੱਤਰਕਾਰ ਸਾਡਾ ਸਾਥੀ, ਉਹ ਦਰੜ ਕੇ ਉਹਨਾਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀਗਾ। ਉਹ ਸਿੱਟ ਨੇ ਵੀ ਮੰਨਿਆ ਵੀ ਇਹ ਬੇਕਸੂਰ ਲੋਕ ਸੀਗੇ, ਇਸ ਭੀੜ ਨੂੰ ਉਕਸਾਇਆ ਗਿਆ। ਜਿਹੜਾ ਕੇਂਦਰ ਦਾ ਮੰਤਰੀ ਆ, ਉਹਦੇ ਵੀ ਉਸ ਨੂੰ ਕਿਹਾ ਬਾਕਾਇਦਾ ਪਲਾਨਿੰਗ ਕਰਕੇ ਇਹਨਾਂ ਨੇ ਇਸ ਨੂੰ ਕੀਤਾ ਹੈਗਾ। ਪਰ ਅੱਜ ਸਾਡੇ ਉਹਨਾਂ ਕਿਸਾਨਾਂ ਦੇ ਉੱਤੇ ਤੇ ਪ੍ਰੈਸ ਵਾਲੇ ਦੇ ਉੱਤੇ, ਉਹਨਾਂ ਤੇ ਵੀ ਕੇਸ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈਗਾ। ਇਸੇ ਤਰ੍ਹਾਂ ਹੀ ਸਮੁੱਚੇ ਮਜ਼ਦੂਰਾਂ ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਮੰਗ ਸੀਗੀ। ਇਹਨਾਂ ਮੰਗਾਂ ਨੂੰ ਲੈ ਕੇ ਤੇ ਨਾਲ ਹੀ ਟ੍ਰੇਡ ਯੂਨੀਅਨ ਨੂੰ ਅਸੀਂ ਨਾਲ ਲਿਆ। ਜਿਹੜੀਆਂ ਦੇਸ਼ ਦੀਆਂ ਵੱਖ-ਵੱਖ ਟ੍ਰੇਡ ਯੂਨੀਅਨਾਂ ਨੇ, ਉਹ ਦੇਸ਼ ਪੱਧਰ ਤੇ ਜਦੋਂ ਲੜਾਈ ਲੜਦੀਆਂ ਨੇ, ਵੀਹ ਲੱਖ ਕਰੋੜ ਦੇ ਲਗਭਗ ਮਜ਼ਦੂਰ ਉਹਨਾਂ ਦੇ ਵਿੱਚ ਸ਼ਮੂਲੀਅਤ ਕਰਦੇ ਆ, ਜਿਨ੍ਹਾਂ ਨੇ ਉਸ ਮੋਰਚੇ ਦੌਰਾਨ ਵੀ ਸਾਡੀ ਬੜੀ ਵੱਡੀ ਹਮਾਇਤ ਕੀਤੀ ਦਿੱਲੀ ਦੇ ਵਿੱਚ ਲਗਾਤਾਰ ਜਥੇ ਲਿਜਾ ਕੇ। ਉਹਨਾਂ ਦੀਆਂ ਮੰਗਾਂ ਤੇ ਕਿਸਾਨਾਂ ਦੀਆਂ ਸਾਂਝੀਆਂ ਮੰਗਾਂ ਦੇ ਉੱਤੇ ਅਸੀਂ ਸੋਲਾਂ ਫਰਵਰੀ ਨੂੰ ਭਾਰਤ ਬੰਦ ਕਰਨ ਦਾ ਐਲਾਨ ਕੀਤਾ ਹੈਗਾ। ਉਹਦੇ ਸਬੰਧ 'ਚ ਜਿਹੜੀ ਸਾਡੀ ਇਕੱਤੀ ਜਨਵਰੀ ਨੂੰ ਮੀਟਿੰਗ ਹੋਈ ਪੰਜਾਬ ਦੇ ਵਿੱਚ, ਉੱਥੇ ਵੱਖ-ਵੱਖ ਟ੍ਰੇਡ ਯੂਨੀਅਨਾਂ ਨੇ ਜਾ ਕੇ ਆਪਣੇ ਤੌਰ ਤੇ ਤਾਂ ਵਿਸ਼ਵਾਸ ਦਿਵਾਇਆ ਵੀ ਅਸੀਂ ਆਪਣੇ ਅਦਾਰਿਆਂ ਦੇ ਵਿੱਚ ਜਿੱਥੇ ਹੜਤਾਲ ਕਰਨੀ ਹੈ, ਉੱਥੇ ਮੰਗ ਪੱਤ ਉਹਨਾਂ ਦੇ ਉੱਤੇ ਅਸੀਂ ਨੋਟਿਸ ਦੇ ਦਿੱਤੇ ਵੀ ਅਸੀਂ ਇਸ ਨੂੰ ਉਸ ਦਿਨ ਹੜਤਾਲ ਤੇ ਜਾਵਾਂਗੇ। ਉਹਦੇ ਨਾਲ ਹੀ ਬੈਂਕ ਇੰਪਲਾਈਜ਼ ਗਏ, ਜਿਨ੍ਹਾਂ ਕਿਹਾ ਅਸੀਂ ਆਪਣੇ ਤੌਰ ਤੇ ਦੇਸ਼ ਪੱਧਰ ਤੇ ਫੈਸਲਾ ਲੈ ਲਿਆ ਵੀ ਜਿਸ ਦਿਨ ਟ੍ਰੇਡ ਯੂਨੀਅਨ ਦੇ ਨਾਲ ਤੁਹਾਡੀ ਗੱਲ ਹੋਈ ਸੀ, ਦੇਸ਼ ਪੱਧਰ ਤੇ ਲੈ ਲਿਆ, ਅਸੀਂ ਬੈਂਕਾਂ ਉਸ ਦਿਨ ਬੰਦ ਕਰਾਂਗੇ। ਇਸੇ ਤਰ੍ਹਾਂ ਪੰਜਾਬ ਦੇ ਮੁਲਾਜ਼ਮਾਂ ਦੇ ਵਿੱਚੋਂ ਜਿਹੜੀਆਂ ਦਸ ਜਥੇਬੰਦੀਆਂ ਵੱਡੀਆਂ ਮੁਲਾਜ਼ਮਾਂ ਦੀਆਂ, ਉਹਨਾਂ ਜਾ ਕੇ ਕਿਹਾ ਵੀ ਅਸੀਂ ਜਿਹੜੇ ਮੁਲਾਜ਼ਮ ਲੜ ਰਹੇ ਹਾਂ, ਅਸੀਂ ਪਹਿਲੀ ਵਾਰ ਹੈਗਾ ਵੀ ਅਸੀਂ ਫੈਸਲਾ ਕੀਤਾ, ਅਸੀਂ ਆਪਣੇ ਅਦਾਰੇ ਬੰਦ ਕਰਾਂਗੇ, ਅਦਾਰੇ ਬੰਦ ਕਰਕੇ ਜਿੱਥੇ ਕਿਸਾਨ ਮਜ਼ਦੂਰ ਬੈਠੇ ਹੋਣਗੇ ਉਸ ਜਗ੍ਹਾ ਦੇ ਉੱਤੇ ਜਾਵਾਂਗੇ। ਇਸੇ ਤਰ੍ਹਾਂ ਆੜ੍ਹਤੀਆ ਭਾਈਚਾਰੇ ਦੇ ਦੋਏ ਜਥੇਬੰਦੀਆਂ ਨੇ, ਕਾਲੜਾ ਸਾਹਿਬ ਵਾਲੀ ਤੇ ਰਵਿੰਦਰ ਸਿੰਘ ਚੀਮਾ, ਉਹਨਾਂ ਦੋਨਾਂ ਨੇ ਇਕੱਤੀ ਤਰੀਕ ਦੀ ਮੀਟਿੰਗ ਜਾ ਕੇ ਵਿਸ਼ਵਾਸ ਦਵਾਇਆ। ਟਰਾਂਸਪੋਰਟ ਦੀਆਂ ਵੱਖ-ਵੱਖ ਜਥੇਬੰਦੀਆਂ ਗਈਆਂ, ਉਹਨਾਂ ਨੇ ਕਿਹਾ ਵੀ ਅਸੀਂ ਉਸ ਦਿਨ ਬੰਦ ਕਰਾਂਗੇ। ਇਸੇ ਤਰ੍ਹਾਂ ਸਾਡੀਆਂ ਪਿੰਡਾਂ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਰਵਾਇਤੀ ਅੱਗੇ ਲੜਦੀਆਂ, ਉਹਨਾਂ ਨੇ ਬੰਦ ਕਰਨ ਦਾ ਚ ਸ਼ਮੂਲੀਅਤ ਕਰਦਾ ਸਾਨੂੰ ਵਿਸ਼ਵਾਸ ਦਵਾਇਆ ਸੀ। ਉਸ ਦਿਨ ਮੋਰਚੇ 'ਚ ਫੈਸਲਾ ਕਰ ਲਿਆ ਸੀ ਵੀ ਦੋ ਫਰਵਰੀ ਨੂੰ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋਣਗੀਆਂ, ਪੰਜ ਫਰਵਰੀ ਨੂੰ ਸਾਰੀਆਂ ਸਬ ਡਿਵੀਜ਼ਨਾਂ 'ਚ ਅਸੀਂ ਮੀਟਿੰਗਾਂ ਕਰਨੀਆਂ, ਤਾਂ ਕਿ ਸਬ ਡਿਵੀਜ਼ਨ 'ਚ ਉਸ ਸ਼ਹਿਰ ਦੇ ਵਪਾਰਕ ਭਾਈਚਾਰੇ ਨੂੰ, ਟਰਾਂਸਪੋਰਟਰਾਂ ਨੂੰ, ਟਰੱਕਾਂ ਵਾਲਿਆਂ ਨੂੰ, ਟੈਕਸੀ ਹੈ, ਟੈਂਪੂ ਯੂਨੀਅਨ ਹੈ, ਸਾਰਿਆਂ ਨੂੰ ਮਿਲ ਕੇ ਬੇਨਤੀ ਕਰਨੀ ਹੈ। ਅੱਜ ਅਸੀਂ ਸੰਯੁਕਤ ਮੋਰਚੇ ਕੰਨੀਓ ਸਾਡੇ ਵਪਾਰ ਮੰਡਲ ਦੇ ਇੱਥੇ ਬੇਨਤੀ ਕਰਨ ਆਇਆ ਪ੍ਰਧਾਨ ਸਾਹਿਬ ਨੂੰ ਤੇ ਸਮੁੱਚੀ ਟੀਮ ਨੂੰ ਕਿ ਜਿਸ ਤਰ੍ਹਾਂ ਤੁਸੀਂ ਜਦੋਂ ਦਿੱਲੀ ਕਿਸਾਨ ਲੜ ਰਹੇ ਤੇ ਸੰਯੁਕਤ ਮੋਰਚੇ ਵੱਲੋਂ ਉਸ ਵੇਲੇ ਇੱਥੇ ਸਾਥ ਦਿੰਦੇ ਰਹੇ ਹੋ, ਜੇ ਸ਼ਹਿਰ ਬੰਦ ਕਰਨਾ ਪਿਆ ਉਹਨਾਂ ਮੰਗਾਂ ਦੇ ਹੱਕ 'ਚ ਉਸ ਵੇਲੇ ਵੀ ਸ਼ਹਿਰ ਬੰਦ ਕੀਤਾ, ਹਰ ਤਰ੍ਹਾਂ ਦੀ ਮਦਦ ਕੀਤੀ ਹੈ, ਵੀ ਐਤਕੀ ਵੀ ਸਾਡਾ ਸਾਥ ਦਿਓ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਉਹਨਾਂ ਨੇ ਵੱਲੋਂ ਸਾਨੂੰ ਹੰਗਾਰਾ ਮਿਲਿਆ ਕਿ ਅਸੀਂ ਆਪਣੇ ਵਪਾਰ ਮੰਡਲ ਜੋ ਵੱਖ-ਵੱਖ ਤੌਰ ਤੇ ਧਿਰਾਂ ਦਾ ਜੋ ਆਪਣੇ ਕਿੱਤੇ ਦੇ ਆਧਾਰ ਤੇ ਵਪਾਰ ਮੰਡਲ ਦੇ ਸਾਥੀ, ਉਹਨਾਂ ਨਾਲ ਮੀਟਿੰਗ ਕਰਕੇ ਦਸ ਤਰੀਕ ਨੂੰ ਅਸੀਂ ਇਹਨੂੰ ਪੋਜ਼ੀਟਿਵ, ਜਿਸ ਤਰ੍ਹਾਂ ਅੱਗੇ ਤੁਹਾਡੀ ਮਦਦ ਕਰਦੇ ਰਹੇ ਹਾਂ, ਅਸੀਂ ਮਦਦ ਕਰਾਂਗੇ। ਬੰਦ ਕਰਨ ਦਾ ਸਾਨੂੰ ਵਿਸ਼ਵਾਸ ਦਵਾਇਆ ਹੈਗਾ। ਅਸੀਂ ਅਸੀਂ ਬੰਦ ਇਸ ਦੇ ਉੱਤੇ ਆੜ੍ਹਤੀਆ ਐਸੋਸੀਏਸ਼ਨ ਦੇ ਦਫ਼ਤਰ ਦੇ ਵਿੱਚ ਵਪਾਰਕ ਮੰਡਲ ਦੇ ਭਾਈਚਾਰੇ ਨੂੰ ਬੇਨਤੀ ਕਰਨਾ ਤੇ ਸਾਨੂੰ ਜਿਹੜੀ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ।
ਜਿਹੜੀ ਸੋਲਾਂ ਤਰੀਕ ਦੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦੀ ਕਾਲ ਹੈ, ਉਹਦੇ ਸਬੰਧ ਦੇ ਵਿੱਚ ਸੰਯੁਕਤ ਮੋਰਚੇ ਦੇ ਆਗੂ ਸਾਹਿਬਾਨ ਤੇ ਸਾਡਾ ਵਪਾਰ ਮੰਡਲ ਸਾਂਝੀ ਮੀਟਿੰਗ ਹੋਈ ਹੈ। ਸਾਡੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਤਾਂ ਸਾਡੇ ਸੂਬਾ ਪ੍ਰਧਾਨ ਸ੍ਰੀ ਵਿਜੇ ਕਾਲੜਾ ਜੀ, ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਵੱਲੋਂ ਤਾਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਇਆ ਗਿਆ ਹੈਗਾ ਵੀ ਅਸੀਂ ਸੋਲਾਂ ਤਰੀਕ ਨੂੰ ਸਾਰੀਆਂ ਅਨਾਜ ਮੰਡੀਆਂ ਬੰਦ ਕਰਾਂਗੇ। ਅਸੀਂ ਸੰਯੁਕਤ ਮੋਰਚੇ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਪਹਿਲਾਂ ਵੀ ਜਿਵੇਂ ਦਿੱਲੀ ਮੋਰਚਾ ਲੱਗਿਆ ਸੀ, ਵੀ ਆੜ੍ਹਤੀ ਐਸੋਸੀਏਸ਼ਨ ਕਿਸਾਨਾਂ ਦਾ ਹਰ ਹਾਲ ਤਨੋਂ ਮਨੋਂ ਧਨੋਂ ਸਾਥ ਦਊਗੀ।
ਅੱਜ ਦੀ ਜਿਹੜੀ ਮੀਟਿੰਗ ਹੈ, ਸਾਡੇ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਸਾਹਿਬਾਨ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ, ਇਹਨਾਂ ਨਾਲ ਸਾਡੀ ਇੱਕ ਮੀਟਿੰਗ ਇੱਥੇ ਹੋਈ ਹੈ, ਜਿਹਦੇ ਵਿੱਚ ਸਾਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਵੱਖ-ਵੱਖ ਟ੍ਰੇਡ ਯੂਨੀਅਨਾਂ ਵੱਲੋਂ ਵਪਾਰ ਮੰਡਲ ਨੂੰ ਇਹ ਦੱਸਿਆ ਗਿਆ ਕਿ ਸੋਲਾਂ ਤਰੀਕ ਨੂੰ ਭਾਰਤ ਬੰਦ ਦੀ ਕਾਲ ਜਿਹੜੀ ਹੈ ਉਹ ਸਾਰੀਆਂ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਜਥੇਬੰਦੀਆਂ ਨੇ ਅਪੀਲ ਕੀਤੀ ਹੈ ਵਪਾਰ ਮੰਡਲ ਨੂੰ ਕਿ ਵਪਾਰ ਮੰਡਲ ਦੇ ਸਾਰੀਆਂ ਸਹਿਯੋਗੀ ਸੰਸਥਾਵਾਂ ਇਸ ਦੇ ਵਿੱਚ ਸਾਥ ਦੇਣ। ਸੋ ਜਿਹੜੀ ਅਸੀਂ ਇਹਨਾਂ ਦੀ ਗੱਲਬਾਤ ਹੈ ਸਾਰੀ ਇੱਥੇ ਸਮਝੀ ਹੈ, ਜਾਣ ਲਈ ਹੈ ਅੱਜ ਦੀ ਮੀਟਿੰਗ 'ਚ, ਤੇ ਜਲਦ ਹੀ ਅਸੀਂ ਜਿਹੜੀਆਂ ਸਾਡੀਆਂ ਤੀਹ ਐਸੋਸੀਏਸ਼ਨਾਂ ਵਪਾਰ ਮੰਡਲ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨਾਲ ਮੀਟਿੰਗ ਕਰਕੇ ਅਸੀਂ ਤਾਲਮੇਲ ਬਣਾ ਕੇ ਸਾਡੀ ਇਹ ਕੋਸ਼ਿਸ਼ ਰਹੂਗੀ ਕਿ ਜਿੱਥੇ ਸਾਡੀ ਆਪਸੀ ਭਾਈਚਾਰਾ ਹੈ, ਸਾਡਾ ਆਪਸੀ ਰਿਸ਼ਤਾ ਹੈ, ਉਹ ਕਾਇਮ ਰਹੇ, ਤੇ ਜਿੱਥੇ ਵੀ ਸਾਡੇ ਭਾਈਆਂ ਨੂੰ ਜ਼ਰੂਰਤ ਹੈ, ਭਰਾਵਾਂ ਨੂੰ ਜ਼ਰੂਰਤ ਹੈ, ਉੱਥੇ ਵਪਾਰੀ, ਕਿਸਾਨ ਮਿਲ ਕੇ, ਮਜ਼ਦੂਰ ਮਿਲ ਕੇ ਇੱਕ ਦੂਜੇ ਦਾ ਅਸੀਂ ਸਾਥ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਮੀਟਿੰਗ ਦੇ ਵਿੱਚ ਸਾਡਾ ਇਹ ਤਕਰੀਬਨ ਕੋਸ਼ਿਸ਼ ਰਹੂਗੀ ਕਿ ਜਿਹੜੇ ਸੋਲਾਂ ਤਰੀਕ ਦੀ ਭਾਰਤ ਬੰਦ ਦੀ ਕਾਲ ਹੈ, ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਇਹਨਾਂ ਨੇ ਸਾਨੂੰ ਅੱਜ ਦੱਸਿਆ, ਉਹ ਆਪਣੇ ਸਾਥੀਆਂ ਨੂੰ ਦੱਸ ਕੇ ਇਹਨੂੰ ਪਾਸ ਕਰ ਸਕੀਏ।